Welcome back to our YouTube channel ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel Bains farm talks ਦੇ ਵਿੱਚ। I hope ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅਸੀਂ ਸਾਰੇ ਵਧੀਆ ਠੀਕ ਠਾਕ ਆ ਤੇ ਅੱਜ ਦਿਨ ਦੀ ਸ਼ੁਰੂਆਤ ਜਿਹੜੀ ਆ ਉਹ ਹੋ ਚੁੱਕੀ ਆ। ਆਪਾਂ ਹੁਣ ਇਸ ਵੇਲੇ ਖੇਤਾਂ ਨੂੰ ਜਾ ਰਹੇ ਆ। ਬਾਪੂ ਜੀ ਸਾਡੇ ਚਲ ਗਏ ਸੀ ਪੱਠੇ ਲੈਣ ਖੇਤਾਂ ਨੂੰ ਤੇ ਆਪਾਂ ਹੋ ਗਏ ਲੇਟ। ਲੇਟ ਹੋਣ ਕਰਕੇ ਬਾਪੂ ਜੀ ਕਹਿੰਦੇ ਤੁਸੀਂ ਆਓ ਤੁਰ ਕੇ, ਤੇ ਮੈਂ ਚੱਲਾ ਟਰੈਕਟਰ ਲੈ ਕੇ। ਹੁਣ ਇਸ ਲਈ ਆਪਾਂ ਆ ਰਹੇ ਹਾਂ ਤੁਰ ਕੇ, ਕਿਉਂਕਿ ਤੁਰ ਕੇ ਆਉਣ ਦਾ ਕਾਰਨ ਸਾਡੇ ਜਿਹੜਾ ਖੇਤਾਂ ਵਾਲਾ ਰਾਹ ਆ ਉਹ ਬਹੁਤ ਜ਼ਿਆਦਾ ਚਿੱਕੜ ਹੋ ਗਿਆ ਉਸ ਰਾਹ ਦੇ ਵਿੱਚ। ਡੇਲੀ ਮੀਂਹ ਪੈ ਰਹੇ ਆ ਤੇ ਡੇਲੀ ਉਧਰ ਨੂੰ ਟਰੈਕਟਰ ਜਾਂਦੇ ਆ ਪੱਠੇ ਲੈਣ, ਉਹਦੇ ਕਰਕੇ ਜਿਹੜਾ ਰਾਹ ਆ ਉਹ ਆਲਮੋਸਟ ਬਹੁਤ ਜ਼ਿਆਦਾ ਖਰਾਬ ਆ। ਬਾਈਕ ਉੱਥੋਂ ਦੀ ਲੰਘਦੀ ਨਹੀਂ ਉਹ, ਇਸ ਲਈ ਆਪਾਂ ਨੂੰ ਤੁਰ ਕੇ ਆਉਣਾ ਪੈਂਦਾ ਆ। ਤੇ ਆਪਾਂ ਹੁਣ ਚੱਲਦੇ ਆ ਖੇਤਾਂ ਨੂੰ ਤੇ ਜਾ ਕੇ help ਕਰਾਉਂਦੇ ਆ ਬਾਪੂ ਜੀ ਦੀ। ਚਿੱਕੜ ਬਹੁਤ ਜ਼ਿਆਦਾ ਹੋ ਗਿਆ ਆ। ਇਹ ਇੰਨੇ ਚਿੱਕੜ ਦੇ ਵਿੱਚ ਫਿਰ ਮੋਟਰਸਾਈਕਲ ਲਿਜਾਣਾ ਬਹੁਤ ਔਖਾ ਆ। ਅੱਜ ਆਪਾਂ ਦਿਨ ਦਾ ਸ਼ਡਿਊਲ ਜਿਹੜਾ ਥੋੜਾ ਬਿਜ਼ੀ ਆ, ਕਿਉਂਕਿ ਇੱਕ ਆਪਣੀ ਕਿਸਾਨ ਯੂਨੀਅਨ ਦੀ ਮੀਟਿੰਗ ਆ, ਉੱਥੇ ਜਾਣਾ ਉੱਥੇ ਜਾਣਾ ਬਹੁਤ ਜ਼ਰੂਰੀ ਆ। ਮੀਟਿੰਗ ਵੀ ਦਿਖਾਵਾਂਗੇ ਤੁਹਾਨੂੰ ਤੇ ਪਲੱਸ ਆਪਾਂ ਜਲੰਧਰ ਜਾਣਾ ਆ। ਜਲੰਧਰ ਇੱਕ ਕੰਮ ਬਹੁਤ ਜ਼ਰੂਰੀ ਆ, ਉਹ ਵੀ ਆਪਾਂ ਦਿਖਾਵਾਂਗੇ ਕਿਹੜੇ ਕੰਮ ਚੱਲੇ ਆ ਆਪਾਂ। ਤੇ ਮਿਲਦੇ ਆ ਫਿਰ ਹੁਣ ਖੇਤਾਂ 'ਚ ਪਹੁੰਚ ਗਏ। ਹਾਂਜੀ, ਤੇ ਆਪਾਂ ਰੈਡੀ ਹੋ ਕੇ ਘਰ ਤੋਂ ਚੱਲ ਪਏ ਆ। ਆਪਾਂ ਹੁਣ ਚੱਲਾਂਗੇ ਮੀਟਿੰਗ ਤੇ। ਮੀਟਿੰਗ ਤੇ ਜਾ ਕੇ ਫਿਰ ਉੱਥੇ ਕਰਾਂਗੇ ਗੱਲਾਂ ਬਾਤਾਂ, ਦੇਖਾਂਗੇ ਉੱਥੇ ਕਿਹੜੇ ਕਿਹੜੇ ਟੌਪਿਕ ਤੇ ਗੱਲਬਾਤ ਅੱਜ ਹੁੰਦੀ ਆ। ਇੱਕ ਦੋ ਜ਼ਰੂਰੀ ਟੌਪਿਕਸ ਤੇ ਗੱਲ ਹੋਣੀ ਆ ਉੱਥੇ, ਉਹ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ ਜਿਹੜੀ ਅੱਜ ਦੀ ਮੀਟਿੰਗ ਆ ਸਾਡੀ। ਤੇ ਇੱਕ ਗੱਲ ਮੈਂ ਐਡ ਕਰਨੀ ਚਾਹੁੰਦਾ ਬਈ ਕੱਲ ਨੂੰ ਨਾ, ਕੱਲ ਦੇ ਵਲੌਗ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ ਸਾਡੇ ਪਿੰਡ ਕੋਟਲਾ ਨੌ ਸਿੰਘ ਤੋਂ ਹੜ੍ਹ ਪੀੜਤਾਂ ਲਈ ਹਰੇ ਚਾਰੇ ਦੀ ਜਿਹੜੀ ਸੇਵਾ ਆ ਉਹ ਲੈ ਕੇ ਜਾਣੀ ਆ। ਹਰਾ ਚਾਰਾ ਜਿਹੜਾ ਆ ਉਹ ਲੈ ਕੇ ਜਾਣਾ ਆਪਾਂ ਕੁਤਰ ਕੇ ਹੜ੍ਹ ਪੀੜਤਾਂ ਦੇ ਲਈ, ਤੇ ਉਹ ਵੀ ਤੁਹਾਨੂੰ ਸਾਰਾ ਕੱਲ ਨੂੰ ਜਿਹੜਾ ਕੱਲ ਦੇ ਵਲੌਗ ਦੇ ਵਿੱਚ ਦਿਖਾਇਆ ਜਾਊਗਾ ਤੇ ਉਹਦੇ ਵਿੱਚ ਦਿਖਾਵਾਂਗੇ ਉਧਰਲੇ ਕੀ ਹਾਲਾਤ ਆ ਜਿੱਧਰ ਹੜ੍ਹ ਆਇਓ ਆ। ਸੋ ਮਿਲਦੇ ਆ ਜਾ ਕੇ ਹੁਣ ਮੀਟਿੰਗ ਤੇ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਤਕਰੀਬਨ ਸਾਡਾ ਜਿਹੜਾ ਏਰੀਆ ਨਾ ਆਪਣਾ ਹੁਸ਼ਿਆਰਪੁਰ ਏਰੀਆ ਤੇ ਸਾਡੇ ਜਿਹੜੇ ਇੱਧਰਲੇ ਪਿੰਡ ਆ, ਬਹੁਤ ਪਰਮਾਤਮਾ ਦੀ ਕਿਰਪਾ ਆ ਕਿ ਇੱਧਰ ਮੀਂਹ ਪਾਣੀ ਤੋਂ ਬਹੁਤ ਜ਼ਿਆਦਾ ਬਚਾਅ ਆ।
ਪਿਛਲੀਆਂ ਵੀਡੀਓਜ਼ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਵੀ ਮੀਂਹ ਪਏ ਤਾਂ ਬਹੁਤ ਜ਼ਿਆਦੇ ਆ, ਪਰ ਪਾਣੀ ਨਹੀਂ ਸਾਡੇ ਏਰੀਏ ਦੇ ਵਿੱਚ ਆਇਆ, ਬਹੁਤ ਬਚਾਅ ਆ ਪਾਣੀ ਤੋਂ। ਪਰ ਜਿਨ੍ਹਾਂ ਏਰੀਏ ਦੇ ਵਿੱਚ ਪਾਣੀ ਆਇਆ, ਖਾਸ ਤੌਰ ਤੇ ਜਿੱਦਾਂ ਹੁਣ ਸੁਲਤਾਨਪੁਰ ਏਰੀਆ ਆ, ਜਿੱਦਾਂ ਹੁਣ ਸੁਲਤਾਨਪੁਰ ਏਰੀਆ ਹੋਇਆ ਤੇ ਖਾਸ ਤੌਰ ਤੇ ਪਠਾਨਕੋਟ ਸਾਈਡ, ਗੁਰਦਾਸਪੁਰ ਸਾਈਡ, ਜਿੱਧਰ ਇਸ ਵੇਲੇ ਬਹੁਤ ਜ਼ਿਆਦਾ ਹੜ੍ਹ ਜਿਹੜੇ ਆਏ ਹੋ ਆ, ਤੇ ਸੁਲਤਾਨਪੁਰ ਏਰੀਏ ਦਾ ਤਾਂ ਆਲਮੋਸਟ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਆ। ਤੇ ਬਹੁਤ ਉਸ ਚੀਜ਼ ਬਾਰੇ ਸੋਚ ਕੇ ਨਾ ਮਨ ਦੇ ਵਿੱਚ ਆਉਂਦਾ ਆ ਕਿ ਯਾਰ ਉਹ ਧੰਨ ਦੇ ਉਹ ਲੋਕ ਆ ਵਿਚਾਰੇ। ਅੱਜ ਤੋਂ ਤਕਰੀਬਨ ਦੋ ਕੁ ਸਾਲ ਪਹਿਲਾਂ ਵੀ ਉਹਨਾਂ ਦੇ ਇਹੀ ਹਾਲਾਤ ਹੋਏ ਸੀ, ਉਦੋਂ ਵੀ ਹੜ੍ਹ ਆਏ ਸੀਗੇ ਤੇ ਉਦੋਂ ਵੀ ਉਹਨਾਂ ਦੀਆਂ ਫਸਲਾਂ ਜਿਹੜੀਆਂ ਉਹ ਬਿਲਕੁਲ ਹੀ ਤਬਾਹ ਹੋ ਗਈਆਂ ਸੀਗੀਆਂ। ਤੇ ਹੁਣ ਵੀ ਦੁਬਾਰਾ ਉਹਨਾਂ ਦੇ ਨਾਲ ਉਹੀ ਕੁਝ ਹੋਇਆ ਆ। ਹੁਣ ਵੀ ਉਹਨਾਂ ਦੀਆਂ ਫਸਲਾਂ ਜਿਹੜੀਆਂ ਆ ਉਹ ਬਿਲਕੁਲ ਹੀ ਤਬਾਹ ਹੋ ਗਈਆਂ ਆ, ਤਕਰੀਬਨ ਖਤਮ ਹੋ ਗਈਆਂ ਉਹ। ਤੇ ਬਹੁਤ ਔਖਾ ਆ ਉਹਨਾਂ ਜ਼ਿਮੀਂਦਾਰ ਪਰਿਵਾਰਾਂ ਲਈ, ਸਾਰੇ ਲੋਕਾਂ ਲਈ ਬਹੁਤ ਜ਼ਿਆਦਾ ਔਖਾ ਹੈ ਇਸ ਵੇਲੇ ਜਿਹੜਾ ਸਮਾਂ ਚੱਲ ਰਿਹਾ ਆ ਉਹਨਾਂ ਦੇ ਲਈ।
ਚਲੋ ਆਪਾਂ ਲੰਬੀ ਚੌੜੀ ਗੱਲ ਨਹੀਂ ਪੈਣਾ, ਗੱਲ ਤੁਹਾਡੇ ਲਈ ਇਹ ਆ ਕਿ ਜ਼ਿੰਮੇਵਾਰੀ ਤੁਹਾਡੀ, ਮੋਹਰੇ ਤੁਸੀਂ ਗੱਲ ਕਰਨਾ ਕਿਸੇ ਨਾਲ, ਅੱਜ ਕਰਨੀ ਸਵੇਰੇ ਕਰਨੀ, ਉਹ ਤੁਹਾਡੀ ਜ਼ਿੰਮੇਵਾਰੀ ਆ। ਪੱਠੇ ਕੁਤਰ ਕੇ ਲੱਦ ਹੋ ਜਾਣੇ ਆ। ਇਹ ਹਾਂ ਇਹ ਵੀ ਕਲੀਅਰ ਕਰ ਲਓ, ਇਹ ਵੀ ਗੱਲ ਤੁਸੀਂ ਜਿਹੜੀ ਗੱਲ ਇਹ ਨਹੀਂ ਕੀਤੀ ਆ ਜੀ ਕੁਤਰੇ ਵਾਲੀ, ਇਹ ਕੱਲ ਜਾ ਕੇ ਆਏ ਆ।
ਕੁਤਰ ਕੇ ਮੰਗਿਓ ਆ, ਕੁਤਰ ਕੇ ਮੰਗਿਓ, ਕੁਤਰ ਕੇ ਮੰਗਿਓ ਆ।
ਜਿਹੜੀ ਕੁਤਰੇ ਵਾਲੀ ਗੱਲ ਉਹ ਵੀ ਇਹਨਾਂ ਦੀ ਆ, ਸਾਫ ਵਾਲੀ ਗੱਲ
ਹਜੇ ਜ਼ਿਆਦਾ ਮੇਰੇ ਹਿਸਾਬ, ਮੇਰਾ ਕਹਿਣ ਦਾ ਮਤਲਬ ਹਜੇ ਜ਼ਿਆਦਾ ਪੱਠੇ ਨਾ ਲੈ ਕੇ ਜਾਵੋ, ਮੋਰੇ ਪਹਿਲਾਂ ਜਗ੍ਹਾ ਦੇਖ ਲਓ ਕੀ ਹਿਸਾਬ ਕਿਤਾਬ ਹੈਗਾ, ਥੋੜੇ ਲੈ ਜਾਓ।
ਕੱਲ ਗਏ ਸੀ,
ਜਿਹੜਾ ਜਿਹੜੇ ਪਿੰਡ ਕਹਿੰਦੇ ਉੱਥੇ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ ਨਾ, ਉੱਥੇ ਆਪਣੇ ਟਰੈਕਟਰ ਤੇ ਜਾਣੇ ਵੀ।
ਠੇਕੇਦਾਰ ਬੈਠਾ ਆ ਬਈ ਆਪਣਾ, ਬੰਦੇ ਪੱਠੇ ਪੁੱਠੇ ਵੱਢ ਹਟੇ ਆ, ਟਰਾਲੀ ਖੜੀ ਕਰਦੇ ਆ ਤਾਂ ਲੱਦਣਗੇ ਫਿਰ। ਮੀਟਿੰਗ ਤੋਂ ਆਉਣ ਤੋਂ ਬਾਅਦ ਤੇ ਹੁਣ ਆਪਾਂ ਪਹੁੰਚ ਗਏ ਆ ਜੀ ਖੇਤਾਂ ਦੇ ਵਿੱਚ। ਜਿਸ ਜ਼ਿਮੀਂਦਾਰ ਭਰਾ ਦੇ ਖੇਤਾਂ ਦੇ ਵਿੱਚ ਇਸ ਵੇਲੇ ਪੱਠੇ ਵੱਢ ਰਹੇ ਆ ਨਾ, ਪੱਠੇ ਲਦਾਉਣ ਆਏ ਆ ਆਪਾਂ। ਕੱਲ੍ਹ ਨੂੰ ਜਿਹੜੇ ਹੜ੍ਹ ਪੀੜਤਾਂ ਦੇ ਲਈ ਜਿਹੜੀ ਸੇਵਾ ਪੱਠਿਆਂ ਦੀ ਲੈ ਕੇ ਜਾਣੀ ਆ, ਉਹਦੇ ਵਾਸਤੇ ਪੱਠੇ ਲਦਾਉਣ ਆਏ ਆ, ਹਰਾ ਚਾਰਾ ਲੈਣ। ਤੇ ਕੱਲ੍ਹ ਨੂੰ ਪਹਿਲਾਂ ਮਾਰਨਿੰਗ ਨੂੰ ਸਵੇਰੇ ਟਾਈਮ ਦੇ ਨਾਲ ਪੱਠੇ ਜਿਹੜੇ ਆ ਉਹ ਕਤਰਾਉਣੇ ਆ, ਕੁਤਰ ਕੇ ਪੱਠੇ ਲੈ ਕੇ ਜਾਣੇ ਆ, ਕਿਉਂਕਿ ਉਹ ਹੜ੍ਹ ਪੀੜਤ ਜਿਹੜੇ ਉਧਰ ਵੀਰ ਆ ਉਹ ਇਹੀ ਗੱਲ ਕਹਿੰਦੇ ਆ ਵੀ ਪੱਠੇ ਜਿਹੜੇ ਆ ਕੁਤਰ ਕੇ ਲੈ ਕੇ ਆਵੋ, ਸਾਫ਼ ਤੇ ਪੱਠੇ ਨਾ ਲੈ ਕੇ ਆਵੋ। ਇਸ ਲਈ ਹੁਣ ਪੱਠੇ ਲਦਾਉਣ ਆ ਗਏ ਆ ਤੇ ਫਿਰ ਮਿਲਦੇ ਆ। ਅੜ ਗਈ ਗਰਾਰੀ ਬਈ। ਅਸਲ 'ਚ ਪਤਾ ਕੀ, ਚਿੱਕੜ ਬਹੁਤ ਜ਼ਿਆਦਾ ਆ, ਨਿਕਲਦਾ ਜਾਊਗੀ ਅੱਗੇ ਪਿੱਛੇ ਅੱਗੇ ਪਿੱਛੇ ਕਰਕੇ ਨਿਕਲਣੀ ਆ।
ਉਹ ਚਿੱਕੜ ਬਹੁਤ ਜ਼ਿਆਦਾ ਹੈ ਯਾਰ। ਅੱਜ ਦੀ ਵੀਡੀਓ ਦਾ ਆਪਾਂ ਕਰਾਂਗੇ ਇੱਥੇ ਹੁਣ ਐਂਡ, ਤੇ ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਵਿੱਚ, ਤੇ ਕੱਲ੍ਹ ਨੂੰ ਦਿਖਾਵਾਂਗੇ ਆਪਾਂ ਉਧਰ ਜਿਹੜਾ ਸੇਵਾ ਲੈ ਕੇ ਜਾਣੀ ਆ ਹੜ੍ਹ ਪੀੜਤਾਂ ਦੇ ਲਈ, ਤੇ ਕੱਲ੍ਹ ਦਾ ਵਲੌਗ ਉਧਰਲਾ ਹੋਊਗਾ ਸਾਰਾ ਹੀ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਦੇਖਣਾ ਨਾ ਭੁੱਲਣਾ Bains farm talks YouTube channel.